ਬਹੁਤ ਬਹੁਤ ਮੋਸਟ welcome ਜੀ।
ਚੇਅਰਮੈਨ ਸਾਹਿਬ।
ਤੁਹਾਡਾ ਜੀ ਆਉਣ ਦਾ ਬਹੁਤ ਬਹੁਤ ਧੰਨਵਾਦ, welcome. ਤੇ ਤੁਹਾਡਾ ਜੀ ਜਿਹੜੀ ਮਹਿਕ ਛੱਡ ਕੇ ਜਾ ਰਹੇ ਹੋ, ਉਹਦਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਨਤੀ ਆ।
ਰਾਜੀ ਆਓ।
ਪ੍ਰੈਸ ਵੱਲੋਂ ਜੀ।
Thank you ਜੀ, thank you.
ਜੀ।
ਜਗਜੀਤ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ ਜੀ।
ਮੈਂ ਬੇਨਤੀ ਕਰਨਾ ਚਾਹੁੰਦਾ ਇੱਕ।
ਜੀ ਜੀ।
ਮੈਡਮ ਜੀ ਵੀ ਨਵੇਂ ਆਏ ਆ, ਕਿ ਜੋ ਤੁਸੀਂ ਹਲਕੇ ਨੂੰ ਦੇਣ ਦੇ ਕੇ ਚੱਲੇ ਆ, ਉਹ ਨਾ ਭੁੱਲਣ ਯੋਗ ਗੱਲ ਹੈ। ਅਸੀਂ ਆਸ ਕਰਾਂਗੇ ਕਿ ਮੈਡਮ ਜੀ ਵੀ ਆਏ ਆ ਔਰ ਸਾਡੇ ਹਲਕੇ ਨੂੰ ਬਹੁਤ ਸਾਫ਼ ਸੁਥਰਾ ਮਾਹੌਲ ਦੇਣ। ਸਾਡੀ ਤਾਂ ਇਹੋ ਹੀ ਇੱਕ ਅਸੀਂ ਆਸ ਵੀ ਲੈ ਕੇ ਆਏ ਆ। ਪੱਤਰਕਾਰ ਭਾਈਚਾਰਾ ਵੀ ਆਇਆ ਹੈ, ਜਗਜੀਤ ਸਿੰਘ ਜੀ ਵੀ ਆਏ ਆ ਸਾਡੇ, ਹਨਾ, ਤੇ ਸਾਡੇ ਹੋਰ ਵੀ ਸਾਥੀ ਆਏ ਆ। ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ ਕਿ ਕੋਈ ਵੀ FIR ਹੁੰਦੀ ਹੈ ਜਾਂ ਪੱਤਰਕਾਰਾਂ ਤੇ ਜਾਂ ਕਿਸੇ ਤੇ, ਉਹਦੀ ਪਹਿਲਾਂ ਪੁਲਿਸ ਜਾਂਚ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਵਧੀਕੀਆਂ ਅਸੀਂ ਆਪਣੇ ਅੱਖਾਂ ਨਾਲ ਦੇਖੀਆਂ। ਬਹੁਤ ਬਹੁਤ ਤੁਹਾਡਾ ਇੱਥੇ ਆਉਣ ਦਾ ਸਵਾਗਤ ਹੈ।
ਫਰਜ਼ ਬਣਦਾ ਸਾਰਿਆਂ ਦਾ, ਆਪਾਂ ਵੀ ਸਹਿਯੋਗ
ਦੇਖੋ, ਬਹੁਤ ਵੱਡੀ ਤੁਸੀਂ ਸਹਿਯੋਗ ਰੱਖਿਆ ਪਿਛਲੇ 6 ਮਹੀਨੇ ਤੋਂ। ਵੈਸੇ ਤਾਂ ਮੇਰੀ 1 ਸਾਲ ਤੋਂ ਇੱਥੇ ਪੋਸਟਿੰਗ ਸੀ ਬਤੌਰ ਐਡੀਸ਼ਨਲ SHO ਵੀ, ਕਿਉਂਕਿ ਲੋਕਾਂ ਦੀਆਂ ਤਕਲੀਫਾਂ, ਜਿੱਥੇ ਸਾਡੇ ਕੋਲ ਸੰਵਿਧਾਨਿਕ ਹੱਕ ਆ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਲਈ, ਉੱਥੇ ਪ੍ਰੈਸ ਵੀ ਬਹੁਤ ਲੋਕਾਂ ਦੇ ਵਿੱਚ ਵਿਚਰਦੀ ਹੈ, ਤੁਹਾਨੂੰ ਪਤਾ ਹੁੰਦਾ। ਕਈ ਵਾਰੀ ਸਾਨੂੰ ਸੱਚਾਈ ਦਾ ਨਹੀਂ ਪਤਾ ਹੁੰਦਾ, ਪਰ ਪ੍ਰੈਸ ਮੀਡੀਆ ਦੇ ਜਿਹੜੇ ਕਰਮਚਾਰੀ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ। ਇਸ ਕਰਕੇ ਜੇ ਅਸੀਂ ਮਾੜਾ ਮੋਟਾ ਇੱਥੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਤੁਹਾਡੇ ਸਹਿਯੋਗ ਨਾਲ ਕੀਤੀ ਆ। ਮੈਂ ਬਤੌਰ ਸਾਬਕਾ ਮੁੱਖ ਅਫਸਰ ਪਹਿਲਾਂ ਤਾਂ ਮੈਡਮ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ welcome ਵੀ ਕਰਦਾ, ਤੇ ਦੂਜਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਤੇ ਮੈਂ ਆਸ ਕਰਦਾ ਤੁਹਾਡੇ ਕੋਲੋਂ ਕਿ ਮੈਂ ਉਹਨੂੰ ਵੀ ਇੱਦਾਂ ਸਹਿਯੋਗ ਦੇਵੋਗੇ ਤਾਂ ਸਮੂਥਲੀ ਕੰਮ ਚੱਲੇਗਾ। ਧੰਨਵਾਦ।
ਇੱਕ ਸਰ।
ਮੈਂ ਇੰਸਪੈਕਟਰ ਊਸ਼ਾ ਰਾਣੀ, ਮੈਂ ਅੱਜ ਥਾਣਾ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਜੁਆਇਨ ਕੀਤਾ ਹੈ। ਇਸ ਤੋਂ ਪਹਿਲਾਂ ਮੈਂ ਥਾਣਾ ਚੱਬੇਵਾਲ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ। ਉਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਬਤੌਰ SHO ਤਾਇਨਾਤ ਰਹੀ ਹਾਂ। ਐਂਡ ਮੈਂ ਆਪਣੇ ਕਾਰਜਕਾਲ ਦੇ ਵਿੱਚ ਜਿਹੜੇ ਆ ਉਹ ਕਾਫੀ ਲੋਕਾਂ ਨੂੰ ਜਿਹੜੀ ਹੈਲਪ ਕੀਤੀ ਹੈ। ਪਲੱਸ ਜਿਹੜੀ ਮੇਰੀ ਇਹੀ ਅੱਗੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਸਾਰਿਆਂ ਨੂੰ ਰਲ ਮਿਲ ਕੇ ਅਸੀਂ ਜਿਹੜਾ ਇਹ ਕੰਮ ਕਰਨਾ ਹੈ। ਪਲੱਸ ਜਿਹੜੇ ਨਸ਼ਾ ਇੱਥੇ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ, ਜਿਹੜੀ ਨਸ਼ਾ ਕਰਨ ਵਾਲਿਆਂ ਦੇ ਜਿਹੜੀ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਹੋਸਪਿਟਲਸ ਦੇ ਵਿੱਚ ਜਿਹੜਾ ਉਹ ਐਡਮਿਟ ਕਰਵਾਉਣਾ, because he is a victim ਅਤੇ ਉਹ ਕੋਈ ਸਾਡੇ ਲਈ ਕੋਈ ਦੋਸ਼ੀ ਨਹੀਂ ਹੈ। ਉਹਨਾਂ ਨੂੰ ਆਪਾਂ ਨੂੰ ਉਹਦੀ ਇਲਾਜ ਕਰਾ ਕੇ ਉਹਨੂੰ ਆਪਣੇ ਘਰ ਦੇ ਵਿੱਚ ਆਪਾਂ ਭੇਜਣਾ ਸਹੀ ਸਲਾਮਤ। ਇਸ ਤੋਂ ਇਲਾਵਾ ਜਿਹੜੇ ਨਸ਼ਾ ਜਿਹੜੇ ਵੇਚਦੇ ਨੇ, ਉਹਨਾਂ ਲਈ ਮੇਰੀ ਖੁੱਲ੍ਹੇ ਤੌਰ 'ਤੇ ਚੇਤਾਵਨੀ ਹੈ ਕਿ ਜੇ ਉਹਨਾਂ ਨੇ ਇਸ ਮੇਹਟੀਆਣਾ ਏਰੀਏ ਦੇ ਵਿੱਚ ਆਪਣੇ ਜਿਹੜਾ ਇੱਥੇ ਨਸ਼ਾ ਵੇਚਿਆ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ 'ਤੇ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਏਗੀ।
ਇਹ ਸਾਡੇ ਇਲਾਕੇ ਦੇ ਵਿੱਚ ਤਾਂ ਨਸ਼ਿਆਂ ਦੀ ਬਹੁਤ ਪ੍ਰੋਬਲਮ ਆ ਰਹੀ ਆ। ਇਹਦੇ ਬਾਰੇ ਤੁਸੀਂ ਆਪਣੀ ਬਾਈਟ ਦੇ ਵਿੱਚ ਕਹਿ ਵੀ ਦਿੱਤਾ ਵੀ ਅਸੀਂ ਕਰਾਂਗੇ, ਪਰ ਇੱਕ ਜਿਹੜੇ ਨਾ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਆ ਜਿਹੜੇ, ਉਹ ਅੱਜ ਜੇ ਇਸ ਮਾਹੌਲ ਨੂੰ ਇੰਨਾ ਵਾਇਸ ਪੋਲਿਊਸ਼ਨ ਫੈਲਾ ਰਹੇ ਆ, ਔਰ ਉਹਦੇ ਉੱਤੇ ਕੀ ਆਪਾਂ ਕਾਰਵਾਈ ਕਰਾਂਗੇ ਜੀ ਕਿ ਨਹੀਂ?
ਦੇਖੋ ਜੀ, ਨਸ਼ੇ ਦੇ ਨਾਲ ਨਾਲ ਜੇ ਕੋਈ ਸਰਕਾਰ ਵੱਲੋਂ ਹਦਾਇਤਾਂ ਦੇ ਮੁਤਾਬਿਕ ਜਿਹੜੇ ਸਾਡੇ ਲੋਅ ਬਣੇ ਹੋਏ ਨੇ, ਜੇ ਉਹਨਾਂ ਨੂੰ ਕੋਈ ਫੋਲੋ ਨਹੀਂ ਕਰਦਾ, ਡੈਫੀਨੇਟਲੀ ਇਹ ਜਿਹੜੀ ਆ ਲੋਅ ਦੀ ਉਲੰਘਣਾ ਹੈ। ਜਿਹੜੇ ਟ੍ਰੈਫਿਕਸ ਦੇ ਰੂਲਸ ਨੇ, ਉਹ ਇਸੇ ਕਰਕੇ ਬਣਾਏ ਗਏ ਨੇ ਕਿ ਉਹਨਾਂ ਨੂੰ ਆਪਾਂ ਆਪਣੀ ਸੇਫਟੀ ਲਈ ਸੇਫਟੀ ਯੂਜ਼ ਕਰਦੇ ਹੋਏ ਉਹਨਾਂ ਨੂੰ ਆਪਾਂ ਫੋਲੋ ਕਰੀਏ। ਜਿਹੜੇ ਲੜਕੇ ਜਾਂ ਕੋਈ ਵੀ ਹੈਗਾ ਆ, ਬੁਲਟ ਮੋਟਰਸਾਈਕਲ ਦੇ ਕੋਈ ਪਟਾਕੇ ਮਾਰਦੇ ਨੇ ਜਾਂ ਕੋਈ ਹੋਰ ਵੀ ਟ੍ਰੈਫਿਕ ਦੇ ਰੂਲ ਉਲੰਘਣਾ ਕਰਦੇ ਨੇ, ਉਹਨਾਂ 'ਤੇ ਡੈਫੀਨੇਟਲੀ ਅਸੀਂ ਨਾਕਾਬੰਦੀ ਕਰਕੇ, ਇਸ ਤੋਂ ਇਲਾਵਾ ਹੋਰ ਵੀ ਟਾਈਮ ਟਾਈਮ 'ਤੇ ਜਿਹੜੇ ਆ ਟ੍ਰੈਫਿਕ ਦੇ ਅਨੁਸਾਰ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਅਵੇਅਰ ਵੀ ਕਰਾਵਾਂਗੇ। ਪਲੱਸ ਜੇ ਕੋਈ ਇੱਦਾਂ ਦਾ ਕਰਦਾ ਤਾਂ ਡੈਫੀਨੇਟਲੀ ਉਹ 'ਤੇ ਕਾਰਵਾਈ ਹੋਏਗੀ ਜੀ।
ਗੱਲ ਹੋਰ ਹੈ ਕਿ ਆਪਣੇ ਜਿੱਦਾਂ ਕਿ ਹੁਣ ਮੋਟਰਸਾਈਕਲਾਂ 'ਤੇ ਕਈ ਬੜੇ ਹੋਰਨ ਲਵਾਈ ਜਾਂਦੇ ਨੇ, ਉਹਨਾਂ ਦਾ ਵੀ ਥੋੜ੍ਹਾ ਕਰਿਓ ਜਿਹੜੇ ਜਿਨ੍ਹਾਂ ਦੇ ਮੋਟਰਸਾਈਕਲਾਂ ਨੇ, ਮਤਲਬ ਜਿੰਨਾ ਕੁ ਆਪਣੇ ਇੰਡੀਕੇਟਰ ਨਹੀਂ ਹੁੰਦੇ, ਗਲਤ ਰੋਂਗ ਪ੍ਰੈਸਿੰਗ ਕਰਦੇ ਆ ਕੋਈ ਵੀ ਗੱਡੀ ਵਾਲਾ, ਨੋਟ ਕਿ ਮਤਲਬ ਅਦਰ ਪਰਸਨ ਆ ਕਿ ਵੱਡੀ ਗੱਡੀ ਵਾਲਾ, ਛੋਟੀ ਗੱਡੀ, ਬਸ ਉਹਨਾਂ ਰੋਂਗ ਕਰੋਸਿੰਗ ਦਾ ਉਹਨਾਂ ਦੇ ਕੀ ਚਾਰਜ?
ਦੇਖੋ, ਜਿਹੜੇ ਪਹਿਲੀ ਗੱਲ ਤਾਂ ਇਹ ਵੀ ਜਿਨ੍ਹਾਂ ਨੂੰ ਲਾਇਸੈਂਸ ਇਸ਼ੂ ਹੁੰਦੇ ਨੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਪਹਿਲਾਂ ਟ੍ਰੈਫਿਕ ਦੇ ਜਿਹੜੇ ਰੂਲਸ ਆ, ਉਹ ਬਹੁਤ ਚੰਗੇ ਤਰੀਕੇ ਨਾਲ ਪਤਾ ਹੋਣ। ਇੰਡੀਕੇਟਰਸ ਰੋਂਗ ਸਾਈਡ ਲਗਾਉਣਾ ਜਾਂ ਰੋਂਗ ਪਾਰਕਿੰਗ ਕਰਨਾ ਜਾਂ ਜਿਹੜੇ ਮਤਲਬ ਕਿ ਐਕਸੀਡੈਂਟ ਦਾ ਕਾਰਨ ਬਣਦੇ ਆ, ਐਕਸੀਡੈਂਟ ਕਾਰਨ ਕਰਕੇ ਕਈ ਲੋਕਾਂ ਦੀ ਜਿਹੜੀ ਆ ਉਹ ਸੱਟ ਫੇਟ ਵੀ ਲੱਗਦੀ ਆ, ਪਲੱਸ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਉਹਨਾਂ ਨੂੰ ਬੇਸਿਕਲੀ ਪਹਿਲਾਂ ਜਿਹੜੇ ਆ ਲਾਇਸੈਂਸ ਲੈਣ ਤੋਂ ਪਹਿਲਾਂ ਆਪਣੀ ਜਿਹੜੀ ਆ ਉਹ ਪੂਰੀ ਉਹਨਾਂ ਦੀ ਜਿਹੜੀ ਆ ਸਿੱਖਿਆ ਲੈਣੀ ਚਾਹੀਦੀ, ਸਾਰੇ ਰੂਲਸ ਉਹਨਾਂ ਨੂੰ ਪਤਾ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜੇ ਰੋਂਗ ਪਾਰਕਿੰਗ ਕਰਦੇ ਆ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਕਰਦੇ ਆ, ਤਾਂ ਡੈਫੀਨੇਟਲੀ ਉਹਨਾਂ 'ਤੇ ਵੀ ਅਸੀਂ ਕਾਰਵਾਈ ਕਰਾਂਗੇ। ਪਲੱਸ ਇਸ ਤੋਂ ਇਲਾਵਾ ਅਸੀਂ ਟ੍ਰੈਫਿਕ ਦੇ ਜਿਹੜੇ ਆ ਰੂਲਸ ਸੰਬੰਧੀ ਕੋਈ ਸੈਮੀਨਾਰ ਡੈਫੀਨੇਟਲੀ ਅਸੀਂ ਪ੍ਰੋਗਰਾਮ ਕਰਾਂਗੇ ਇੱਥੇ ਵੀ, ਜਿਹਦੇ ਨਾਲ ਇਹਨਾਂ ਨੂੰ ਲੋਕਾਂ ਨੂੰ ਜਿਹੜਾ ਉਹ ਅਵੇਅਰਨੈਸ ਆਵੇ ਵੀ ਜਿਹੜੀ ਸਾਈਡ ਜਾਣਾ ਆ, ਉਹ ਕਿਹੜਾ ਇੰਡੀਕੇਟਰ ਯੂਜ਼ ਕਰਨਾ, ਪਾਰਕਿੰਗ ਕਿੱਥੇ ਕਰਨੀ ਹੈ ਜਾਂ ਕਿੰਨੀ ਸਪੀਡ 'ਤੇ ਚਲਾਉਣਾ ਆ ਜਾਂ ਹੈਲਮਟ ਲੈਣਾ ਆ ਜਾਂ ਸੀਟ ਬੈਲਟ ਕਰਨੀ ਆ। ਇਹ ਡੈਫੀਨੇਟਲੀ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨੂੰ ਕਰਕੇ ਜਲਦੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਕੋਈ ਇੱਦਾਂ ਦਾ ਪ੍ਰੋਗਰਾਮ ਜਿਹੜਾ ਉਹ ਪਬਲਿਕ ਵਾਸਤੇ ਅਰੇਂਜ ਕਰਾਂਗੇ।